ਪਹਿਲਾਂ ਤਾਂ ਪ੍ਰਚਾਰ ਸਾਈਕਲ ਤੇ ਹੀ ਕਰਨਾ ਔਰ ਜਦੋਂ ਮਤਲਬ ਮਹਿਮਾ ਸ਼ੁਰੂ ਹੋ ਜੇ ਦੂਰ ਨੇੜੇ ਜਾਣਾ ਪਵੇ ਫਿਰ ਮੈਨੂੰ ਗੱਡੀ ਚ ਲੈ ਜਾਂਦੇ ਆ ਔਰ ਮੇਰੇ ਕੋਲ ਸਾਈਕਲ ਦੀ ਹੈ ਕਿੰਨੇ ਵੇਰ ਸਾਈਕਲ ਲੈ ਕੇ ਨਿਕਲ ਜਾਂਦੇ ਸੀ ਮੇਰੇ ਲਈ ਤੇ ਵਾਰਡ ਦੇ ਵਿੱਚ ਮੈਂ ਢੇੜਾ ਲਾਉਣਾ ਲਾਉਣਾ ਇੱਕ ਡੇਲੀ ਉਹ ਠੀਕ ਹੋਇਆ ਤੇ ਫਿਰ ਐਦਾਂ ਹੀ ਮੈਂ ਅਜੇ ਡਰਾਈਵਿੰਗ ਕਰਨਾ ਸੀ ਰੋਟੀ ਪਾਣੀ ਖਾਣਾ ਸੀ ਔਰ ਸੰਗਤ ਨੇ ਮੈਨੂੰ ਮੋਰਾ ਸਿਪੜਾ ਕਿ ਦਿ સેવા ਚ ਲਾਤਾ ਅੱਗੇ ਬੰਦਾਂਗੇ ਨਾ ਤੇ ਜੇ ਕਿਸੇ ਵਾਲੀ ਧਿਆਨ ਰੱਖਾਂਗੇ ਫੇਰ ਗੱਲ ਬਣਦੀ ਨਹੀਂ ਨਾ ਥੋੜਾ ਥੋੜਾ ਮੇਰੀ ਵਾੜ ਵਾਲੇ ਤੇ ਕਈ ਮਰਦ ਦੀ ਕਈ ਮੇਰੀ ਵਾੜ ਵਾਲੇ ਇਹ ਗੱਲ ਕਹਿੰਦੇ ਵੀ ਐ ਭਾਜੀ ਜਾ ਰਹੇ ਸਾਹਮਣੇ ਮੈਨੂੰ ਕਹਿੰਦੇ ਸੀ ਵੀ ਸਕੂਟਰੀ ਲੈ ਲਓ ਇੱਥੇ ਲੱਗਣੇ 500 ਰੁਪਇਆ ਤੇ ਉਹਨੂੰ ਵਰਤੋ ਤੇ ਮੈਂ ਕਹਿੰਦਾ ਸਰ ਉਹ ਮੇਰੇ ਨਹੀਂ ਵਾਰਾ ਖਾਣ ਵਾਲੀ ਕਿਉਂਕਿ 4 4.5000 ਰੁਪਇਆ ਖਰਚਾ ਮੈਂ ਤੇਲ ਦਾ ਕਿੱਥੋਂ ਪਾਵਾਂਗਾ ਜਾਂ ਤੱਕ ਤੂੰ ਹੱਥ ਮਾਰਾਂਗਾ ਤੇ ਇਸ ਕਰਕੇ ਜਿਹੜਾ ਵਾ ਨਾ ਮੈਨੂੰ ਸਾਈਕਲ ਵਧੀਆ ਇੱਕ ਮੇਰੀ ਸੇਰ ਠੀਕ ਰਹਿੰਦੀ ਉਹ ਪੈਦਲ ਤੇ ਜਾਣਾ ਨਹੀਂ ਜਿਦਾਂ ਕਈ ਗੱਲਾਂ ਕਰਦੇ ਨਾ ਪਾਰਟੀਆਂ ਦੂਰੀਆਂ ਦੇ ਉਦੋਂ ਜੀ ਇਹਨਾਂ ਨੇ ਆਖਿਆ ਸੀ ਗੱਡੀਆਂ ਦੇ ਨਹੀਂ ਜਾਵਾਂਗੇ ਦੇਖੋ ਜੇ ਮੈਂ ਪੈਦਲ ਜਾਵਾਂਗਾ ਤੇ ਕਿੰਨੇ ਘਰਾਂ ਤੇ ਜਾਵਾਂਗਾ ਮੇਰੇ ਕੋਲ ਸਾਈਕਲ ਹੈ ਮਾਵੇਂ ਨਵਾਂ ਲੈ ਲਿਆ ਮੈਂ ਇਹਦੇ ਨਾਲ ਸਫਰ ਵੀ ਕਰ ਸਕਣਾ ਸੀ ਇਹਦੀ ਨਾਲ ਘਰ ਵੀ ਜਾ ਸਕਣਾ ਜੀ ਦੇ ਕੋਲ ਪਹੁੰਚ ਸਕਣਾ ਇਸੇ ਤੋਂ ਨਾਲ ਸਾਡੇ ਲੀਡਰਾਂ ਦਾ ਵੀ ਜੇ ਕੋਈ ਮੁੱਖ ਮੰਤਰੀ ਬੰਦਾ ਔਰ ਉਹਨੇ ਕਿਤੇ ਜਾਣਾ ਉਹਦੀ ਕਨਵੈਂਸ ਤੇ ਸੁਰੱਖਤਾ ਜ਼ਰੂਰੀ ਹੈ ਪੈਦਲ ਤੇ ਕਿਤੇ ਜਾ ਕੇ ਪਹੁੰਚ ਨਹੀਂ ਸਕਦਾ ਕੋਈ ਕੰਮ ਕੌਣ ਕਰੇਗਾ ਘਟ ਤੋਂ ਘਟ 15 ਕਿਲੋਮੀਟਰ ਡੇਲੀ ਕਿਉਂਕਿ ਇੱਕ ਚੱਕਰ ਮੈਂ ਸਵੇਰੇ ਇੱਥੋਂ ਅੱਜ ਇੱਥੇ ਤੁਸੀਂ ਖੜੇ ਹੋ ਇੱਥੋਂ ਵਾਰਡ ਚੋਂ ਲਾ ਕੇ ਚਲਾ ਗਿਆ ਪਹਿਨਾ ਧੋ ਕੇ ਦੁਬਾਰਾ ਆਇਆ ਮੈਂ ਵਾਪਸ। ਹੋਰ ਹਜੇ ਸੈਰ ਘਈ ਤਾਂ ਜਾਣਾ। ਹਾਂਜੀ ਇਸ ਕਰਕੇ 15 ਕਿਲੋਮੀਟਰ ਘੱਟ ਤੋਂ ਘੱਟ 20 ਤੋਂ ਟੱਪ ਹੋ ਜਾਂਦਾ। ਸੈਕੰਡ ਫੇਸ ਮੋੜ ਲੈਣਾ। ਮੈਨੂੰ ਕੋਈ ਦਿੱਕਤ ਨਹੀਂ ਰੱਬ ਦੀ ਪੂਰੀ ਕਿਰਪਾ ਛੇ ਦਾ ਠੀਕ ਹੈ। ਅਰਦਾਸਾਂ ਲਗਦੀਆਂ ਨੇ ਸਭ ਦੀਆਂ ਪਿਆਰ ਮਿਲਦਾ। ਹਾਂਜੀ ਅੱਜ ਕੱਲ ਸੱਚ ਨੂੰ ਕੋਈ ਮੰਨਦਾ ਨਹੀਂ ਪਰ ਸੰਗਤ ਜਿਹੜੀ ਏ ਆਮ ਆਦਮੀ ਪਾਰਟੀ ਨਾਲ ਪਿਆਰ ਕਰਦੀ ਏ। ਮਾਨ ਸਾਹਿਬ ਦੇ ਕੰਮਾਂ ਤੋਂ ਸਾਡੇ ਬਟਾਲੇ ਦੇ ਵਿੱਚ ਅਮਨ ਸੈਰ ਸਿੰਘ ਸੈਰੀਕਲ ਸੀ ਐਮਐਲਓ ਸਾਹਿਬ ਬਣੇ ਨੇ ਇਹਨਾਂ ਨੇ ਇਲਾਕੇ ਦੇ ਵਿੱਚ ਪੂਰਾ ਕੰਮ ਕੀਤਾ ਹੈ ਔਰ ਤੁਸੀਂ ਦੇਖ ਦਿਓ ਕਿੰਨਾ ਚੌਂਕ ਰੋੜਾ ਸਭ ਕੁਝ ਘਰਾਂ ਦੇ ਕੰਮ ਜਿੰਨੇ ਵੀ ਪਾਰਕਿੰਗਾਂ ਹਾਂਜੀ ਬਹੁਤ ਕੰਮ ਕਰ ਰਹੇ ਨੇ ਉਹਦੇ ਕਰਕੇ ਸੰਗਤ ਉਹਨਾਂ ਦੇ ਨਾਲ ਪਿਆਰ ਤੇ ਖੁਸ਼ ਔਰ ਉਹਨਾਂ ਦਾ ਬਹੁਤ ਹੰਗਾਰਾ ਪਰਦੀ ਹੈ